ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA SEM 5th। ਇਸ ਵਾਰ ਤੁਹਾਨੂੰ World history ਹੈ। World history ਦੇ ਜਿਹੜੇ ਬਹੁਤ ਸਾਰੇ ਟੌਪਿਕ ਇਸ ਚੈਨਲ ਦੇ ਉੱਤੇ ਪਹਿਲਾਂ ਕਰਵਾ ਦਿੱਤੇ ਗਏ ਹਨ। ਅੱਜ ਦਾ ਟੌਪਿਕ ਰਹਿਣ ਵਾਲਾ ਉਦਯੋਗਿਕ ਕ੍ਰਾਂਤੀ ਦੇ ਕਾਰਨ। ਮੋਸਟ ਇੰਪੋਰਟੈਂਟ ਜਿਹੜਾ ਇਹ ਕੁਐਸਚਨ ਰਹਿਣ ਵਾਲਾ ਹੈਗਾ, ਅਕਸਰ ਹੀ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ ਹੈਗਾ। ਤਾਂ ਜਿਹੜੇ ਸਟੂਡੈਂਟ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾਂ ਦੇਖਦੇ ਹਾਂ ਉਦਯੋਗਿਕ ਕ੍ਰਾਂਤੀ ਕੀ ਸੀ। ਉਦਯੋਗਿਕ ਕ੍ਰਾਂਤੀ ਤੋਂ ਭਾਵ ਇੰਗਲੈਂਡ ਅਤੇ ਦੂਸਰੇ ਯੂਰਪ ਦੇ ਦੇਸ਼ਾਂ ਦੇ ਵਿੱਚ 18ਵੀਂ ਅਤੇ 19ਵੀਂ ਸਦੀ ਦੇ ਵਿੱਚ ਉਦਯੋਗਿਕ ਖੇਤਰ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਆਈਆਂ। ਤਾਂ ਇੱਕੇਦਮ ਇੱਕ ਵਿਕਾਸ ਹੋਇਆ ਸੀਗਾ ਉਦਯੋਗਾਂ ਦੇ ਵਿੱਚ, ਤਾਂ ਜਿਸ ਨੂੰ ਨਾਮ ਦਿੱਤਾ ਗਿਆ ਸੀ ਉਦਯੋਗਿਕ ਕ੍ਰਾਂਤੀ ਦਾ। ਹੱਥਾਂ ਨਾਲ ਹੋਣ ਵਾਲਾ ਕੰਮ ਮਸ਼ੀਨਾਂ ਨਾਲ ਹੋਣ ਲੱਗ ਪਿਆ ਸੀ। ਇੰਗਲੈਂਡ ਖੇਤੀ ਪ੍ਰਧਾਨ ਦੇ ਨਾਲ ਨਾਲ ਇੱਕ ਬਹੁਤ ਵੱਡਾ ਉਦਯੋਗਿਕ ਖੇਤਰ ਵੀ ਬਣ ਗਿਆ ਸੀ। ਇਸ ਨਾਲ ਹੋਰ ਦੇਸ਼ਾਂ ਦੇ ਵਿੱਚ ਵੀ ਵਪਾਰਿਕ ਕੇਂਦਰ ਖੁੱਲ੍ਹ ਗਏ। ਠੀਕ ਆ। ਉਦਯੋਗਿਕ ਕ੍ਰਾਂਤੀ ਦੇ ਨਾਲ ਤੁਹਾਨੂੰ ਕੋਈ ਕੁਐਸਚਨ ਆ ਜਾਏ ਕਿ ਕਾਰਨ ਕੀ ਸਨ ਜਾਂ ਇੰਗਲੈਂਡ ਦੇ ਵਿੱਚ ਉਦਯੋਗਿਕ ਕ੍ਰਾਂਤੀ ਦੇ ਕਿਹੜੇ-ਕਿਹੜੇ ਕਾਰਨ ਰਹੇ, ਤਾਂ ਦੋਨਾਂ ਕੁਐਸਚਨਾਂ ਦਾ ਸੇਮ ਹੀ ਆਨਸਰ ਰਹੂਗਾ। ਤਾਂ ਇਹ ਸੀ ਉਦਯੋਗਿਕ ਕ੍ਰਾਂਤੀ। ਹੁਣ ਵਨ ਬਾਏ ਵਨ ਕਰਕੇ ਇਹਦੇ ਕਾਰਨ ਪੜ੍ਹਦੇ ਹਾਂ। ਪਹਿਲਾਂ ਦੇਖਦੇ ਹਾਂ ਇੰਗਲੈਂਡ ਦੇ ਵਿੱਚ ਕੀ ਕਾਰਨ ਰਹੇ। ਇੰਗਲੈਂਡ ਯੂਰਪ ਦਾ ਇੱਕੋ ਦੇਸ਼ ਸੀ ਜਿੱਥੇ ਸੰਵਿਧਾਨਿਕ ਸਰਕਾਰ ਸੀ। ਰਾਜਨੀਤੀ ਪੱਖ ਤੋਂ ਸ਼ਾਂਤੀ ਸੀ। ਅਜਿਹੇ ਵਾਤਾਵਰਨ ਨੇ ਉਦਯੋਗਿਕ ਖੇਤਰ ਤੇ ਚੰਗਾ ਪ੍ਰਭਾਵ ਪਾਇਆ। ਤਾਂ ਇੰਗਲੈਂਡ ਦੇ ਵਿੱਚ ਸੰਵਿਧਾਨਿਕ ਸਰਕਾਰ ਸੀ, ਉੱਥੋਂ ਦੇ ਲੋਕਾਂ ਨੂੰ ਇੱਕ ਵਧੀਆ ਮਾਹੌਲ ਮਿਲ ਗਿਆ ਸੀਗਾ ਕਿ ਆਪਦੇ ਕੰਮ ਉੱਤੇ ਧਿਆਨ ਦੇਣ, ਜਿਸ ਕਰਕੇ ਇੰਗਲੈਂਡ ਦੇ ਵਿੱਚ ਉਦਯੋਗਾਂ ਦਾ ਛੇਤੀ ਵਿਕਾਸ ਹੋਇਆ ਸੀ। ਨੈਕਸਟ ਪੁਆਇੰਟ, 18ਵੀਂ ਅਤੇ 19ਵੀਂ ਸਦੀ ਦੇ ਵਿੱਚ ਇੰਗਲੈਂਡ ਦੇ ਲੋਕਾਂ ਨੂੰ ਸਾਰੇ ਯੂਰਪ ਦੇ ਲੋਕਾਂ ਨਾਲੋਂ ਵਧੇਰੇ ਰਾਜਨੀਤਿਕ ਸੁਤੰਤਰਤਾ ਸੀ। ਸਾਮੰਤ ਪ੍ਰਥਾ, ਦਾਸ ਪ੍ਰਥਾ ਇੰਗਲੈਂਡ ਦੇ ਵਿੱਚ ਨਹੀਂ ਸੀ। ਇੱਥੋਂ ਦੇ ਲੋਕਾਂ ਨੂੰ ਮੌਲਿਕ ਅਧਿਕਾਰ ਵੀ ਸਨ। ਤਾਂ ਇੰਗਲੈਂਡ ਦੇ ਵਿੱਚ ਸੰਵਿਧਾਨਿਕ ਸਰਕਾਰ ਹੋਣ ਦੇ ਕਾਰਨ ਉੱਥੋਂ ਦੇ ਲੋਕਾਂ ਨੂੰ ਮੌਲਿਕ ਅਧਿਕਾਰ ਸਨ, ਜਿਸ ਕਰਕੇ ਲੋਕ ਜਿਹੜੇ ਸੁਤੰਤਰ ਸਨ, ਆਪਣਾ ਕੰਮ ਜਿਹੜਾ ਸੁਤੰਤਰਤਾ ਪੂਰਵਕ ਕਰ ਸਕਦੇ ਸਨ ਆਪਣੀ ਮਨਮਰਜ਼ੀ ਦੇ ਅਨੁਸਾਰ। ਠੀਕ ਆ। ਤਾਂ ਇਹ ਵੀ ਉਦਯੋਗਿਕ ਵਿਕਾਸ ਦੇ ਵਿੱਚ ਇੱਕ ਕਾਰਨ ਰਿਹਾ।
ਇੰਗਲੈਂਡ ਯੂਰਪ ਦੀ ਸਭ ਤੋਂ ਵੱਡੀ ਕਲੋਨੀਅਲ ਪਾਵਰ ਸੀ, ਭਾਵ ਬਸਤੀਵਾਦ ਸੀ। ਇੰਗਲੈਂਡ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਆਪਣੀਆਂ ਵੱਖ-ਵੱਖ ਬਸਤੀਆਂ ਸਥਾਪਿਤ ਕੀਤੀਆਂ ਹੋਈਆਂ ਸੀ, ਜਿਵੇਂ ਯੂਰਪ ਦੇ ਵਿੱਚ, ਏਸ਼ੀਆ, ਅਫਰੀਕਾ ਅਤੇ ਹੋਰ ਅਨੇਕਾਂ ਦੇਸ਼ਾਂ ਦੇ ਵਿੱਚ ਆਪਦੀਆਂ ਬਸਤੀਆਂ ਬਣਾਈਆਂ ਸਨ। ਭਾਰਤ ਦੇ ਵਿੱਚ ਵੀ ਇੰਗਲੈਂਡ ਨੇ ਅਧਿਕਾਰ ਕੀਤਾ ਸੀ ਤੇ ਇੱਥੇ ਵੀ ਬਸਤੀਆਂ ਸਨ। ਉਹ ਇਹਨਾਂ ਬਸਤੀਆਂ ਤੋਂ ਕੱਚਾ ਮਾਲ ਲੈ ਲੈਂਦਾ ਸੀ ਤੇ ਬਾਅਦ ਵਿੱਚ ਜਿਹੜਾ ਇਹ ਮਾਲ ਤਿਆਰ ਹੁੰਦਾ ਸੀਗਾ ਤਾਂ ਉਹ ਇਹਨਾਂ ਬਸਤੀਆਂ ਨੂੰ ਮਹਿੰਗੀਆਂ ਕਰਕੇ ਵੇਚ ਦਿੰਦਾ ਸੀ। ਇਸ ਕਰਕੇ ਇੰਗਲੈਂਡ ਨੇ ਉਦਯੋਗਿਕ ਕ੍ਰਾਂਤੀ ਦੇ ਵਿੱਚ ਜਿਹੜਾ ਸੀ ਵਿਸ਼ੇਸ਼ ਭੂਮਿਕਾ ਨਿਭਾਈ ਸੀ। ਨੈਕਸਟ ਆ ਜਾਂਦਾ ਹੈਗਾ ਦਸਤਕਾਰ ਗਿਲਡ ਪ੍ਰਣਾਲੀ। ਇੰਗਲੈਂਡ ਦੇ ਵਿੱਚ ਦਸਤਕਾਰ ਗਿਲਡ ਪ੍ਰਣਾਲੀ ਦੇ ਨਿਯਮ ਸਖਤ ਨਹੀਂ ਸਨ। ਗਿਲਡ ਪ੍ਰਣਾਲੀ ਕੀ ਸੀ ਕਿ ਇੱਕ ਗਿਲਡ ਬਣੀ ਹੋਈ ਸੀ, ਲੋਕਾਂ ਦਾ ਇੱਕ ਸਮੂਹ ਬਣਿਆ ਹੁੰਦਾ ਸਨ ਜਿਹਦੇ ਕੁਝ ਨਿਯਮ ਹੁੰਦੇ ਸਨ ਤੇ ਉਸ ਨਿਯਮਾਂ ਦੇ ਅਨੁਸਾਰ ਹੀ ਉਹ ਇੱਕ ਕੋਈ ਵਿਸ਼ੇਸ਼ ਕੰਮ ਕਰਦੇ ਸਨ, ਠੀਕ ਆ। ਤਾਂ ਉਸੇ ਤਰ੍ਹਾਂ ਇੰਗਲੈਂਡ ਦੇ ਵਿੱਚ ਜਿਹੜੀ ਗਿਲਡ ਪ੍ਰਣਾਲੀਆਂ ਹੁੰਦੀਆਂ ਸਨ, ਇਹਦੇ ਜਿਹੜੇ ਨਿਯਮ ਹੁੰਦੇ ਸਨ ਇਹ ਕੋਈ ਸਖਤ ਨਹੀਂ ਸਨ, ਇਹ ਬਹੁਤ ਹੀ ਸੌਖੇ ਸਨ। ਲੋਕ ਜਿਹੜੇ ਸੀ ਨਵੇਂ ਨਮੂਨੇ ਬਣਾ ਸਕਦੇ ਸਨ, ਇਹਦੇ ਵਿੱਚ ਨਵੀਆਂ-ਨਵੀਆਂ ਖੋਜਾਂ ਕਰ ਸਕਦੇ ਸਨ ਲੋਕ। ਤੇ ਜਦ ਕਿ ਹੋਰਾਂ ਜਿਹੜੇ ਦੇਸ਼ ਸਨ ਉਹਨਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ ਸੀ, ਲੋਕਾਂ ਨੂੰ ਨਵੇਂ ਨਮੂਨੇ ਨਹੀਂ ਬਣਾ ਸਕਦੇ ਸਨ, ਉਹਨਾਂ ਤੇ ਬੈਨ ਲੱਗਿਆ ਹੋਇਆ ਸੀ, ਠੀਕ ਆ। ਤਾਂ ਇਹ ਵੀ ਇੱਕ ਵਧੀਆ ਗਿਲਡ ਪ੍ਰਣਾਲੀ ਵੀ ਇੰਗਲੈਂਡ ਦੀ ਉਦਯੋਗਿਕ ਕ੍ਰਾਂਤੀ ਦੇ ਲਈ ਵਧੀਆ ਸਿੱਧ ਹੋਈ। ਨੈਕਸਟ, ਇੰਗਲੈਂਡ ਸਮੁੰਦਰਾਂ ਦੀ ਮਲਿਕਾ। ਇੰਗਲੈਂਡ ਦੇ ਚਾਰੇ ਪਾਸੇ ਸਮੁੰਦਰ ਹੋਣ ਕਰਕੇ ਇਸ ਦੇਸ਼ ਨੂੰ ਦੂਸਰੇ ਦੇਸ਼ਾਂ ਤੋਂ ਖਤਰਾ ਨਹੀਂ ਸੀ। ਇੰਗਲੈਂਡ ਜਿਹੜਾ ਹੈਗਾ ਇਹ ਪੂਰੇ ਪਾਸੋਂ ਪਾਣੀ ਦੇ ਨਾਲ ਘਿਰਿਆ ਹੈਗਾ, ਤਾਂ ਇਸ ਨੂੰ ਹੋਰਾਂ ਦੇਸ਼ਾਂ ਦੇ ਕੋਲੋਂ ਕੋਈ ਖਤਰਾ ਨਹੀਂ ਸੀ। ਇਸ ਲਈ ਇੰਗਲੈਂਡ ਦੇ ਲੋਕ ਆਸਾਨੀ ਤੇ ਸੁਤੰਤਰਤਾ ਪੂਰਵਕ ਆਪਦੇ ਕੰਮ ਜਿਹੜਾ ਕਰ ਸਕਦੇ ਸਨ, ਧਿਆਨ ਦੇ ਸਕਦੇ ਸੀ। ਇੰਗਲੈਂਡ ਕੋਲ ਸਭ ਤੋਂ ਵੱਧ ਸਮੁੰਦਰੀ ਜਹਾਜ਼ ਸਨ, ਜਿਨ੍ਹਾਂ ਦੀ ਵਰਤੋਂ ਕਰਕੇ ਉਹ ਦੂਜੇ ਦੇਸ਼ਾਂ ਨਾਲ ਲੈਣ ਦੇਣ ਕਰਦਾ ਸੀ, ਠੀਕ ਆ। ਤਾਂ ਕਰਕੇ ਵੀ ਇੰਗਲੈਂਡ ਸੀ ਜਿਹੜਾ, ਇੰਗਲੈਂਡ ਦੇ ਵਿੱਚ ਉਦਯੋਗਿਕ ਕ੍ਰਾਂਤੀ ਦਾ ਵਿਕਾਸ ਹੋਇਆ। ਤੇ ਇਹ ਕੁਐਸਚਨ ਇੰਗਲੈਂਡ ਦੀ ਕ੍ਰਾਂਤੀ ਦੇ ਲਈ ਪਲੱਸ ਉਦਯੋਗਿਕ ਕ੍ਰਾਂਤੀ ਦੇ ਕਿਹੜੇ-ਕਿਹੜੇ ਕਾਰਨ ਲਈ, ਦੋਨਾਂ ਦੇ ਲਈ ਸੇਮ ਕੁਐਸਚਨ ਹੀ ਰਹੂਗਾ। ਇੰਗਲੈਂਡ ਵਿੱਚ ਖਣਿਜ ਪਦਾਰਥ। ਇੰਗਲੈਂਡ ਵਿੱਚ ਕੋਲਾ ਅਤੇ ਲੋਹਾ ਆਸਾਨੀ ਦੇ ਨਾਲ ਮਿਲ ਜਾਂਦਾ ਸੀ, ਇਸ ਲਈ ਉਹਨਾਂ ਨੂੰ ਹੋਰ ਦੇਸ਼ਾਂ ਦੇ ਵੱਲ ਨਹੀਂ ਦੇਖਣਾ ਪੈਂਦਾ। ਇਸ ਕਾਰਨ ਵੀ ਉਦਯੋਗਿਕ ਕ੍ਰਾਂਤੀ ਇੰਗਲੈਂਡ ਵਿੱਚ ਆਈ। ਨੈਕਸਟ ਪੁਆਇੰਟ, ਮਸ਼ੀਨਾਂ ਦੀ ਬਹੁਤਾਤ। ਉਦਯੋਗਿਕ ਕ੍ਰਾਂਤੀ ਦੇ ਸਮੇਂ ਅਨੇਕਾਂ ਨਵੀਆਂ-ਨਵੀਆਂ ਮਸ਼ੀਨਾਂ ਦੀ ਖੋਜ ਹੋਈ, ਜਿਸ ਦੇ ਨਾਲ ਵਸਤੂਆਂ ਜਲਦੀ ਹੀ ਬਣਨ ਲੱਗ ਪਈਆਂ, ਮਜ਼ਦੂਰਾਂ ਦਾ ਕੰਮ ਵੀ ਸੌਖਾ ਹੋ ਗਿਆ। ਤਾਂ ਆਪਾਂ ਪਿੱਛੇ ਪੜ੍ਹਿਆ ਸੀਗਾ ਕਿ ਬਹੁਤ ਸਾਰੀਆਂ ਮਸ਼ੀਨਾਂ ਆ ਗਈਆਂ ਸੀ, ਠੀਕ ਹੈ, ਕਾਗਜ਼ ਦੀ ਖੋਜ ਹੋ ਗਈ ਸੀਗੀ, ਕੰਪਾਸ ਦੀ ਖੋਜ ਹੋ ਗਈ ਸੀਗੀ, ਤਾਂ ਇਹ ਪਿਛਲੇ ਟੌਪਿਕਾਂ ਦੇ ਵਿੱਚ ਪੜ੍ਹਿਆ ਹੈਗਾ, ਤਾਂ ਉਹਨਾਂ ਨੂੰ ਵੀ ਇਹਦੇ ਵਿੱਚ ਐਡ ਔਨ ਕਰ ਸਕਦੇ ਹੋ।
ਤਾਂ ਹੁਣ ਜਿਹੜਾ ਸੀਗਾ ਲੋਕ ਹੱਥੀਂ ਕੰਮ ਕਰਦੇ ਸਨ, ਉਹ ਘਟ ਗਿਆ ਸੀ। ਮਸ਼ੀਨਾਂ ਦੇ ਨਾਲ ਜਿਹੜੇ ਚੀਜ਼ਾਂ ਜਲਦੀ ਜਲਦੀ ਬਣਨ ਲੱਗ ਗਈਆਂ, ਬਹੁਤ ਸਾਰੀਆਂ ਵਸਤੂਆਂ ਜਿਹੜੀਆਂ ਸਸਤੀਆਂ ਹੋ ਗਈਆਂ ਮਸ਼ੀਨੀ ਕਰਕੇ, ਠੀਕ ਆ। ਤਾਂ ਮਜ਼ਦੂਰਾਂ ਦਾ ਕੰਮ ਵੀ ਸੌਖਾ ਹੋ ਗਿਆ, ਤਾਂ ਕਰਕੇ ਉਦਯੋਗਿਕ ਕ੍ਰਾਂਤੀ ਦਾ ਵਿਕਾਸ ਹੋਇਆ। ਨੈਕਸਟ ਹੈ ਡਾਕਟਰੀ ਸਹੂਲਤ। ਉਸ ਸਮੇਂ ਇੰਗਲੈਂਡ ਦੇ ਵਿੱਚ ਚੰਗੀ ਡਾਕਟਰੀ ਸਹੂਲਤ ਵੀ ਉਪਲਬਧ ਹੋ ਗਈ। ਮਜ਼ਦੂਰ ਕਾਰਖਾਨਿਆਂ ਵਿੱਚ ਕੰਮ ਕਰਦੇ ਜੇਕਰ ਬਿਮਾਰ ਹੋ ਜਾਂਦੇ ਸਨ ਤਾਂ ਡਾਕਟਰੀ ਸਹੂਲਤ ਉਹਨਾਂ ਨੂੰ ਦੇ ਦਿੱਤੀ ਜਾਂਦੀ ਸੀ, ਜਿਸ ਨਾਲ ਮਜ਼ਦੂਰ ਜਿਹੜੇ ਸੀਗੇ ਉਹ ਠੀਕ ਹੋ ਜਾਂਦੇ ਸਨ। ਤਾਂ ਡਾਕਟਰੀ ਸਹੂਲਤਾਂ ਨੇ ਵੀ ਉਦਯੋਗਿਕ ਖੇਤਰ ਦੇ ਵਿੱਚ ਇੱਕ ਵਿਸ਼ੇਸ਼ ਭੂਮਿਕਾ ਨਿਭਾਈ। ਨੈਕਸਟ ਆ ਜਾਂਦਾ ਬੈਂਕਿੰਗ ਵਿਵਸਥਾ। ਇੰਗਲੈਂਡ ਦੇ ਵਿੱਚ ਬਹੁਤ ਵਧੀਆ ਬੈਂਕ ਵਿਵਸਥਾ ਸੀ। ਉਦਯੋਗਪਤੀਆਂ ਨੂੰ ਬੈਂਕਾਂ ਤੋਂ ਆਸਾਨੀ ਨਾਲ ਕਰਜ਼ੇ ਮਿਲ ਜਾਂਦੇ ਸਨ, ਜਿਸ ਨਾਲ ਬਹੁਤ ਸਾਰੇ ਜਿਹੜੇ ਵਪਾਰੀ ਸਨ ਉਹ ਆਪਦੇ ਉਦਯੋਗ ਸਥਾਪਿਤ ਕਰ ਸਕਦੇ ਸਨ ਬੈਂਕਾਂ ਤੋਂ ਕਰਜ਼ੇ ਲੈ ਕੇ, ਠੀਕ ਆ। ਤਾਂ ਇਹ ਵੀ ਬੈਂਕਾਂ ਨੇ ਵੀ ਵਿਸ਼ੇਸ਼ ਭੂਮਿਕਾ ਨਿਭਾਈ ਉਦਯੋਗਾਂ ਦੇ ਵਿਕਾਸ ਦੇ ਵਿੱਚ। ਅਗਲਾ ਪੁਆਇੰਟ ਆ ਜਾਂਦਾ ਹੈਗਾ ਇੰਗਲੈਂਡ ਦੇ ਵਿੱਚ ਭਗੌੜੇ ਅਤੇ ਸ਼ਰਨਾਰਥੀ। ਆਪਾਂ ਪਿੱਛੇ ਪੜ੍ਹਿਆ ਸੀਗਾ ਕਿ ਇੰਗਲੈਂਡ ਦੇ, ਫਰਾਂਸ ਦੇ, ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਆਪਸ ਵਿੱਚ ਕਈ ਯੁੱਧ ਹੋਏ। ਇਹਨਾਂ ਯੁੱਧਾਂ ਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਇੱਕ ਦੂਜੇ ਦੇ ਦੇਸ਼ਾਂ ਦੇ ਵਿੱਚ ਆ ਕੇ ਵਸ ਗਏ ਸਨ। ਜਿਹੜੇ ਇੰਗਲੈਂਡ ਦੇ ਵਿੱਚ ਭਗੌੜੇ ਜਾਂ ਸ਼ਰਨਾਰਥੀ ਆ ਕੇ ਵਸੇ ਸਨ, ਉਹਨਾਂ ਨੇ ਕੀ ਕੀਤਾ? ਕਾਰਖਾਨਿਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇੰਗਲੈਂਡ ਦੇ ਕਾਰਖਾਨਿਆਂ ਦੇ ਲਈ ਮਜ਼ਦੂਰ ਜਿਹੜੇ ਆਸਾਨੀ ਨਾਲ ਮਿਲਣ ਲੱਗ ਪਏ। ਤਾਂ ਇਹ ਵੀ ਇੱਕ ਕਾਰਨ ਰਿਹਾ ਉਦਯੋਗਿਕ ਕ੍ਰਾਂਤੀ ਦਾ। ਖੇਤੀਬਾੜੀ ਦੇ ਆਧੁਨਿਕ ਢੰਗ। ਖੇਤੀਬਾੜੀ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਗਏ। ਖੇਤੀਬਾੜੀ ਲਈ ਮਸ਼ੀਨਾਂ ਦੀ ਵਰਤੋਂ ਕੀਤੀ ਜਾਣ ਲੱਗੀ। ਉਦਯੋਗਾਂ ਦੇ ਲਈ ਕੱਚਾ ਮਾਲ ਜਿਹੜਾ ਸੀ ਉਹ ਖੇਤਾਂ ਤੋਂ ਹੀ ਪ੍ਰਾਪਤ ਹੁੰਦਾ ਸੀ। ਇਸ ਦੇ ਲਈ ਖੇਤੀ ਵਿਕਾਸ ਵਿੱਚ ਬਦਲਾਅ ਕੀਤਾ ਗਿਆ। ਤਾਂ ਬਹੁਤ ਸਾਰੇ ਕਾਰਖਾਨਿਆਂ ਦੇ ਲਈ, ਫੈਕਟਰੀਆਂ ਦੇ ਲਈ ਜਿਹੜਾ ਕੱਚਾ ਮਾਲ ਮਿਲਦਾ ਸੀ ਉਹ ਖੇਤਾਂ ਤੋਂ ਮਿਲਦਾ ਸੀ, ਜਿਵੇਂ ਕਪਾਹ, ਠੀਕ ਆ। ਕੱਪੜੇ ਉਹਦੇ ਬਣਾਉਣ ਦੇ ਲਈ ਕਪਾਹ ਦੀ ਜ਼ਰੂਰਤ ਸੀ, ਧਾਗਾ ਬਣਾਉਣ ਦੇ ਲਈ, ਠੀਕ ਆ। ਤਾਂ ਇਹ ਸਾਰਾ ਕੁਝ ਖੇਤਾਂ ਤੋਂ ਪ੍ਰਾਪਤ ਹੁੰਦਾ। ਖੇਤਾਂ ਦੇ ਵਿੱਚ ਮਸ਼ੀਨਾਂ ਦੀ ਵਰਤੋਂ ਕੀਤੀ, ਜਿਸ ਕਰਕੇ ਕਾਰਖਾਨਿਆਂ ਦੇ ਵਿੱਚ ਵਾਧਾ ਹੋਇਆ। ਤਾਂ ਇਹ ਵੀ ਇੱਕ ਉਦਯੋਗਿਕ ਕ੍ਰਾਂਤੀ ਦਾ ਕਾਰਨ ਬਣਿਆ। ਨੈਕਸਟ ਆ ਜਾਂਦਾ ਹੈਗਾ ਕੱਪੜਾ ਉਦਯੋਗ ਵਿੱਚ ਨਵੀਆਂ ਕਾਢਾਂ। ਕੱਪੜੇ ਦੀ ਬਣਾਵਟ ਲਈ ਸੂਤ ਕੱਤਣਾ ਤੇ ਧਾਗੇ ਦੀ ਬਣਾਵਟ ਕਰਨੀ ਇਹਦੇ ਉੱਤੇ ਨਿਰਭਰ ਕਰਦਾ ਸੀ। ਸੂਤ ਕੱਤਣ ਦੇ ਲਈ ਚਰਖੇ ਦੀ ਵਰਤੋਂ ਕੀਤੀ ਜਾਂਦੀ ਸੀ। ਤਾਂ ਕੱਪੜਾ ਬੁਣਨ ਦੇ ਲਈ ਪਹਿਲਾਂ ਵਧੀਆ ਕੁਆਲਿਟੀ ਦਾ ਧਾਗਾ ਹੋਣਾ ਚਾਹੀਦਾ ਸੀ ਤੇ ਇਹਦੇ ਲਈ ਧਾਗਾ ਬਣਾਉਣ ਦੇ ਲਈ ਚਰਖੇ ਦੀ ਵਰਤੋਂ ਕੀਤੀ ਜਾਂਦੀ, ਜਿਸ ਨਾਲ ਬਹੁਤ ਸਮਾਂ ਲੱਗ ਜਾਂਦਾ ਸੀ। ਪਰ 1764 ਦੇ ਵਿੱਚ ਜੇਮਜ਼ ਗਾਰਲਵਜ਼ ਨੇ ਇੱਕ ਅਜਿਹੀ ਮਸ਼ੀਨ ਤਿਆਰ ਕੀਤੀ ਸੀ ਜਿਸ ਦੇ ਨਾਲ ਇੱਕੋ ਸਮੇਂ ਦੇ ਵਿੱਚ 10 ਧਾਗੇ ਜਿਹੜੇ ਤਿਆਰ ਕੀਤੇ ਜਾਂਦੇ ਸਨ। ਇੱਕ ਕੰਮ ਨਾਲ ਮਿਹਨਤ ਘੱਟ ਲੱਗਦੀ ਸੀ ਤੇ ਸੂਤ ਵੀ ਵੱਧ ਕੱਤਿਆ ਜਾਂਦਾ ਸੀ, ਠੀਕ ਆ। ਤਾਂ ਧਾਗਾ ਜਿਹੜਾ ਬੁਣਨਾ ਸੀ ਉਹ ਹੋਰ ਵੀ ਆਸਾਨ ਹੋ ਗਿਆ ਸੀ।
ਬਾਅਦ ਵਿੱਚ ਮਸ਼ੀਨਾਂ ਵਿੱਚ ਸੁਧਾਰ ਆ ਗਿਆ। ਜਿੱਥੇ 10 ਧਾਗੇ ਬਣਦੇ ਸਨ, ਬਾਅਦ ਵਿੱਚ ਹੋਰ ਧਾਗੇ ਬਣਨ ਲੱਗ ਪਏ, ਠੀਕ ਆ, ਤੇ ਨਵੀਆਂ ਨਵੀਆਂ ਖੋਜਾਂ ਹੋਰ ਹੋਣ ਲੱਗ ਗਈਆਂ। 1888 ਦੇ ਵਿੱਚ ਇੰਗਲੈਂਡ ਦੇ ਵਿੱਚ 20,000 ਮਸ਼ੀਨਾਂ ਜਿਹੜੇ ਕੱਪੜੇ ਦੀਆਂ ਸੀ, ਉਹ ਲੱਗ ਗਈਆਂ ਸੀ, ਠੀਕ ਆ। ਬਾਅਦ ਵਿੱਚ ਰਿਚਰਡ ਆਕਲੈਂਡ ਰਾਈਟ ਨੇ ਇੱਕ ਵਾਟਰ ਫਰੇਮ ਨਾਂ ਦੀ ਮਸ਼ੀਨ ਦੀ ਕਾਢ ਕੱਢੀ ਸੀ, ਜੋ ਪਾਣੀ ਨਾਲ ਚੱਲਦੀ ਸੀ, ਤਾਂ ਇਹ ਇੱਕ ਵਧੀਆ ਕੁਆਲਿਟੀ ਦਾ ਧਾਗਾ ਵੀ ਬਣਾਉਂਦੀ ਸੀ, ਠੀਕ ਆ। ਤਾਂ ਇਹ ਦੋ ਮਸ਼ੀਨਾਂ ਦਾ ਤੁਸੀਂ ਨਾਮ ਲਿਖ ਦਿਓ, ਇਹਦੇ ਨਾਲ ਵਧੀਆ ਪੇਪਰ ਤੇ ਪ੍ਰਭਾਵ ਪੈਂਦਾ ਹੈਗਾ। ਤਾਂ ਕੱਪੜਾ ਉਦਯੋਗ ਦੇ ਵਿੱਚ ਬਹੁਤ ਸਾਰੇ ਪੁਆਇੰਟ ਹਨ, ਤਾਂ ਇਹ ਦੋ ਜਿਹੜੇ ਸੀ ਪੁਆਇੰਟ, ਇਹ ਲਿਖ ਦਿਓ। ਨੈਕਸਟ ਆ ਜਾਂਦਾ ਭਾਫ ਮਸ਼ੀਨ। ਹੌਲੀ ਹੌਲੀ ਪਾਣੀ ਦੀ ਥਾਂ ਤੇ ਭਾਫ ਦੇ ਨਾਲ ਮਸ਼ੀਨ ਚੱਲਣ ਲੱਗ ਪਈਆਂ। 1705 ਦੇ ਵਿੱਚ ਥਾਮਸ ਨਿਊ ਕਾਮਨ ਨੇ ਇੱਕ ਭਾਫ ਇੰਜਨ ਤਿਆਰ ਕੀਤਾ ਸੀ। ਬਾਅਦ ਵਿੱਚ ਇਸ ਵਿੱਚ ਸੁਧਾਰ ਕੀਤਾ ਗਿਆ ਤੇ ਇਸ ਨੂੰ ਭਾਫ ਯੁੱਗ ਕਿਹਾ ਜਾਂਦਾ ਸੀ। ਕੰਮ ਕਰਦੇ ਸੀ ਲੋਕ, ਬਾਅਦ ਵਿੱਚ ਮਸ਼ੀਨਾਂ ਆਈਆਂ, ਕੁਝ ਇੰਜਨ ਪਾਣੀ ਨਾਲ ਚੱਲਣ ਲੱਗ ਪਏ, ਤਾਂ ਬਾਅਦ ਵਿੱਚ ਹੌਲੀ ਹੌਲੀ ਇਹਦੇ ਵਿੱਚ ਸੁਧਾਰ ਹੋਇਆ ਤੇ ਬਾਅਦ ਵਿੱਚ ਭਾਫ ਨਾਲ ਮਸ਼ੀਨਾਂ ਚੱਲਣ ਲੱਗ ਪਈਆਂ। ਜਦੋਂ ਭਾਫ ਨਾਲ ਇੰਜਨ ਚੱਲਣ ਲੱਗ ਗਏ ਤਾਂ ਅਜਿਹੇ ਯੁੱਗ ਨੂੰ ਭਾਫ ਯੁੱਗ ਕਿਹਾ ਜਾਂਦਾ ਸੀ। ਨੈਕਸਟ ਆਂਦਾ ਕੋਲੇ ਅਤੇ ਲੋਹੇ ਦੀ ਉਦਯੋਗਾਂ ਵਿੱਚ ਵਰਤੋਂ। ਪਹਿਲਾਂ ਲੋਹੇ ਨੂੰ ਪਿਘਲਾਉਣ ਦੇ ਲਈ ਲੱਕੜੀ ਦੇ ਕੋਲੇ ਦੀ ਵਰਤੋਂ ਕੀਤੀ ਜਾਂਦੀ ਸੀ। ਹੌਲੀ ਹੌਲੀ ਲੱਕੜੀ ਦੇ ਕੋਲੇ ਦੀ ਘਾਟ ਮਹਿਸੂਸ ਹੋਣ ਕਰਕੇ 1709 ਦੇ ਵਿੱਚ ਇਬਰਾਹਿਮ ਟਰਬੀ ਨੇ ਲੋਹੇ ਨੂੰ ਪਿਘਲਾਉਣ ਦੇ ਲਈ ਜਲੇ ਹੋਏ ਕੋਲੇ ਦੀ ਵਰਤੋਂ ਕਰਨ ਲੱਗ ਪਏ। ਤਾਂ ਜਿਹੜਾ ਪਹਿਲਾਂ ਲੋਹੇ ਨੂੰ ਪਿਘਲਾ ਕੇ ਨਵੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਸਨ, ਉਹਦੇ ਲਈ ਲੱਕੜੀ ਦੀ ਵਰਤੋਂ ਕੀਤੀ ਜਾਂਦੀ ਸੀ, ਕਿਉਂਕਿ ਲੱਕੜੀ ਦੀ ਘਾਟ ਹੋਣ ਕਰਕੇ ਬਾਅਦ ਵਿੱਚ ਨਵੀਆਂ ਖੋਜਾਂ ਹੋਈਆਂ। ਇਬਰਾਹਿਮ ਟਰਬੀ ਨੇ ਜਿਹੜਾ ਜਲਿਆ ਹੋਇਆ ਕੋਲਾ ਸੀਗਾ, ਉਹਦੀ ਫਿਰ ਤੋਂ ਵਰਤੋਂ ਕੀਤੀ, ਜਿਹਦੇ ਕਰਕੇ ਲੋਹਾ ਜਲਦੀ ਪਿਘਲ ਜਾਂਦਾ ਸੀ। ਨੈਕਸਟ ਪੜ੍ਹਦੇ ਹਾਂ, ਲੋਹੇ ਨੂੰ ਸਾਫ਼ ਕਰਕੇ ਸਟੀਲ ਦੀ ਖੋਜ ਹੋਈ। 1750 ਤੋਂ 1815 ਤੱਕ ਬਹੁਤ ਸਾਰੀਆਂ ਕਾਢਾਂ ਆ ਗਈਆਂ। ਨੈਕਸਟ ਆਉਂਦਾ ਆਵਾਜਾਈ ਦੇ ਸਾਧਨਾਂ ਦਾ ਵਿਕਾਸ। ਆਧੁਨਿਕ ਸੜਕਾਂ ਦਾ ਵਿਕਾਸ ਕੀਤਾ ਗਿਆ। ਜੌਨ ਮੈਟਕਾਫ ਨੇ ਲੁੱਕ ਅਤੇ ਛੋਟੇ-ਛੋਟੇ ਪੱਥਰਾਂ ਦੀ ਮਦਦ ਨਾਲ ਇੱਕ ਵਧੀਆ ਸੜਕ ਬਣਾਈਆਂ। 1717 ਤੋਂ 1810 ਤੱਕ ਸੜਕਾਂ ਬਣਾਉਣ ਲਈ ਬਹੁਤ ਸਾਰਾ ਸਰਕਾਰ ਨੇ ਖਰਚ ਕੀਤਾ, ਠੀਕ ਆ। ਫਰਾਂਸ ਯੂਰਪ ਦਾ ਪਹਿਲਾ ਦੇਸ਼ ਸੀ ਜਿਸਨੇ ਦਰਿਆਵਾਂ ਤੋਂ ਨਹਿਰਾਂ ਕੱਢੀਆਂ, ਠੀਕ ਆ। ਤਾਂ ਆਵਾਜਾਈ ਦੇ ਵਿਕਾਸ ਦੇ ਕਰਕੇ ਉਦਯੋਗਾਂ ਦਾ ਜਿਹੜਾ ਸਮਾਨ ਸੀਗਾ, ਆਯਾਤ ਨਿਰਯਾਤ ਕਰਨਾ ਬਹੁਤ ਸੌਖਾ ਹੋ ਗਿਆ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸਮਾਨ ਜਿਹੜਾ ਆਸਾਨੀ ਨਾਲ ਮਿਲ ਜਾਂਦਾ ਸੀ, ਕੱਚਾ ਮਾਲ ਆਸਾਨੀ ਨਾਲ ਫੈਕਟਰੀਆਂ ਤੱਕ ਪਹੁੰਚ ਜਾਂਦਾ ਸੀ। ਤਾਂ ਆਵਾਜਾਈ ਸਾਧਨਾਂ ਨੇ ਵੀ ਉਦਯੋਗਿਕ ਕ੍ਰਾਂਤੀ ਦੇ ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਤਾਂ ਬਹੁਤ ਹੀ ਸੌਖੇ ਸੌਖੇ ਪੁਆਇੰਟ ਹਨ। ਇਹਨਾਂ ਪੁਆਇੰਟਾਂ ਦੇ ਵਿੱਚ ਤੁਸੀਂ ਆਪਦੇ ਵੱਲੋਂ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪ ਲਿਖ ਸਕਦੇ ਹੋ, ਬਣਾ ਕੇ ਲਿਖ ਸਕਦੇ ਹੋ।
ਖੇਤੀਬਾੜੀ ਦੇ ਲਈ ਮਸ਼ੀਨਾਂ ਦੀ ਵਰਤੋਂ। 19ਵੀਂ ਸਦੀ ਦੇ ਵਿੱਚ ਪਹਿਲੇ ਅੱਧ ਵਿੱਚ ਇੰਗਲੈਂਡ ਵਿੱਚ ਅਨੇਕਾਂ ਮਸ਼ੀਨਾਂ ਦਾ ਅਵਿਸ਼ਕਾਰ ਹੋਇਆ। ਭੂਮੀ ਦੀ ਵਾਹੀ ਦੇ ਲਈ, ਬਿਜਾਈ ਦੇ ਲਈ, ਫਸਲਾਂ ਦੀ ਕਟਾਈ ਦੇ ਲਈ ਨਵੀਆਂ-ਨਵੀਆਂ ਯੰਤਰਾਂ ਦੀ ਖੋਜ ਹੋਈ, ਨਵੇਂ-ਨਵੇਂ ਯੰਤਰ ਮਸ਼ੀਨਾਂ ਵਰਤਣੀਆਂ ਲੱਗ ਪਏ। ਸਿੱਟੇ ਵਜੋਂ ਖੇਤੀ ਦਾ ਕੰਮ ਹੋਰ ਵੀ ਸੌਖਾ ਹੋ ਗਿਆ। ਠੀਕ ਆ, ਤਾਂ ਇਹ ਪੁਆਇੰਟ ਸਨ ਉਦਯੋਗਿਕ ਕ੍ਰਾਂਤੀ ਦੇ ਕੀ ਕੀ ਕਾਰਨ ਰਹੇ ਜਾਂ ਇੰਗਲੈਂਡ ਦੇ ਵਿੱਚ ਉਦਯੋਗਿਕ ਕ੍ਰਾਂਤੀ ਦੀ ਕੀ ਭੂਮਿਕਾ ਹੈ, ਕੀ ਮਹੱਤਤਾ ਸੀ। ਠੀਕ ਆ, ਤਾਂ ਦੋਨਾਂ ਦੇ ਕੁਐਸਚਨਾਂ ਦੇ ਲਈ ਸੇਮ ਪੁਆਇੰਟ ਰਹਿਣਗੇ। ਮੋਸਟ ਇੰਪੋਰਟੈਂਟ ਹੈਗਾ ਕੁਐਸਚਨ, ਪੇਪਰ ਦੇ ਵਿੱਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗਾ। ਅਗਲੀ ਵੀਡੀਓ ਦੇ ਵਿੱਚ ਕਰਾਂਗੇ ਉਦਯੋਗਿਕ ਕ੍ਰਾਂਤੀ ਦੇ ਕੀ ਪ੍ਰਭਾਵ ਸਨ। ਤਾਂ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ thank you. ਜੇ ਕਿਸੇ ਦਾ ਕੋਈ ਵੀ ਡਾਊਟ ਹੋਵੇ, ਉਹ ਕਮੈਂਟ ਵਿੱਚ ਲਿਖ ਦਿਆ ਕਰੋ। Thank you.